ਸਾਧ ਸੰਗਤ ਜੀ, ਆਪਾਂ ਉਹ ਗੁਰੂ ਸਾਹਿਬ ਦੇ ਸਿੱਖ ਹਾਂ, ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕੋਲ। ਮੰਨ ਲਓ ਜੇਕਰ ਕੋਈ ਬੰਦਾ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਸਿੱਖਿਆ ਦੇਣ ਆਉਂਦਾ ਹੈ, ਗੁਰੂ ਨਾਨਕ ਦੇਵ ਜੀ ਦਾ ਅਧਿਆਪਕ ਬਣ ਕੇ ਆਉਂਦਾ ਹੈ, ਤੇ ਉਲਟਾ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕੋਲੋਂ ਉਹ ਖੁਦ ਸਿੱਖਿਆ ਲੈ ਕੇ ਜਾਇਆ ਕਰਦਾ ਹੈ ਤੇ ਜਾ ਕੇ ਲੋਕਾਂ ਨੂੰ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਸਿੱਖਿਆ ਬਾਰੇ ਲੋਕਾਂ ਨੂੰ ਵੀ ਜਾਗਰੂਕ ਕਰਦਾ ਹੈ। ਆਪਾਂ ਉਹ ਗੁਰੂ ਸਾਹਿਬ ਦੇ ਸਿੱਖ ਹਾਂ। ਖੈਰ, ਮੈਂ ਜਿਹੜੀ ਤੁਹਾਨੂੰ ਸਾਖੀ ਸੁਣਾਈ ਆ ਭਾਈ ਮੰਝ ਦੀ, ਗੁਰੂ ਅਰਜਨ ਦੇਵ ਜੀ ਕੋਲ ਭਾਈ ਮੰਝ ਆਏ। ਭਾਈ ਮੰਝ ਆ ਕੇ ਗੁਰੂ ਸਾਹਿਬ ਨੂੰ ਕਹਿੰਦੇ ਨੇ, ਉੱਥੋਂ ਦੀ ਸੇਵਾ ਵੇਖ ਕੇ, ਉੱਥੋਂ ਦਾ ਮਾਹੌਲ ਚਾਲ ਵੇਖ ਕੇ, ਉੱਥੋਂ ਦੀ ਨਿਮਰਤਾ ਵੇਖ ਕੇ, ਤੇ ਭਾਈ ਮੰਝ ਗੁਰੂ ਅਰਜਨ ਦੇਵ ਜੀ ਨੂੰ ਕਹਿੰਦੇ ਨੇ ਕਿ ਗੁਰੂ ਜੀ, ਮੇਰੀ ਝੋਲੀ ਦੇ ਵਿੱਚ ਵੀ ਸਿੱਖੀ ਦੀ ਦਾਤ ਪਾ ਦਿਓ। ਤੇ ਗੁਰੂ ਅਰਜਨ ਦੇਵ ਜੀ ਦਾ ਮਹਾਰਾਜ ਦਾ ਜਵਾਬ ਪਤਾ ਕੀ ਸੀ? ਕਿ ਭਾਈ ਮੰਝ, ਸਿੱਖੀ ਦੇ ਉੱਪਰ ਸਿੱਖੀ ਨਹੀਂ ਟਿਕਦੀ, ਪਹਿਲਾਂ ਆਪਣੇ ਅੰਦਰੋਂ ਕਬਰਾਂ ਪੂਜਣ ਵਾਲੀ ਸਿੱਖੀ ਕੱਢ, ਪਹਿਲਾਂ ਕਬਰਾਂ ਪੂਜਣ ਵਾਲੀ ਸਿੱਖੀ ਤਿਆਗ, ਫਿਰ ਗੁਰੂ ਨਾਨਕ ਦੀ ਸਿੱਖੀ ਤੂੰ ਧਾਰਨ ਕਰੇਗਾ। ਭਾਈ ਮੰਝ ਨੇ ਸੇਵਾ ਵੀ ਕੀਤੀਆਂ। ਮੈਂ ਖੈਰ ਇੱਕ ਮੋਟੀ ਮੋਟੀ ਜਿਹੀ ਗੱਲ ਕਰਾਂ, ਸਿੱਖੀ ਦੇ ਉੱਪਰ ਸਿੱਖੀ ਨਹੀਂ ਟਿਕਦੀ ਦਾ ਭਾਵ ਕਿ ਇੱਕ ਸਿੱਖ ਦੇ ਹਿਰਦੇ ਦੇ ਵਿੱਚ ਕੇਵਲ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਸਿੱਖੀ ਰਵੇ, ਉਸ ਦੇ ਇਲਾਵਾ ਹੋਰ ਕੁਝ ਨਹੀਂ। ਪਰ ਅੱਜ ਸਾਡੇ ਸਿੱਖਾਂ ਨੇ ਧੱਕੇ ਨਹੀਂ ਇੱਕ ਗੁਰੂ ਨਾਨਕ ਮਹਾਰਾਜ ਦੀ ਸਿੱਖੀ ਦੇ ਉੱਪਰ ਕਬਰਾਂ ਵਾਲੀ ਸਿੱਖੀ ਵੀ ਟਿਕਾਤੀ। ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਸਿੱਖੀ ਦੇ ਉੱਪਰ ਰੁੱਖ ਪੂਜਣ ਵਾਲੀ, ਕਿੱਕਰਾਂ ਪੂਜਣ ਵਾਲੀ, ਬੋਹੜ, ਪਿੱਪਲ, ਕਿੱਕਰਾਂ ਪੂਜਣ ਵਾਲੀ ਸਿੱਖੀ ਸਾਡੇ ਸਿੱਖਾਂ ਨੇ ਧੱਕੇ ਨਾਲ ਟਿਕਾਤੀ। ਪਰ ਬਾਣੀ ਦਾ ਵਾਕ ਆ, ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਣ ਨਾ ਜਾਈ। ਬੇਨਤੀ ਇੱਕ ਕਰਾਂ, ਸਾਡੇ ਪੰਜਾਬ ਦੇ ਵਿੱਚ ਜੰਡਿਆਲੇ ਦੇ ਲਾਗੇ ਮਾਝੇ ਦੀ ਧਰਤੀ ਇੱਕ ਸ਼ੇਖ ਫਤਿਹ ਨਾਂ ਦੇ ਬੰਦੇ ਦੀ ਬਹੁਤ ਵੱਡੀ ਇੱਕ ਜਗ੍ਹਾ ਵਾ। ਹੁਣ ਸ਼ੇਖ ਫਤਿਹ ਦਾ ਇਤਿਹਾਸ ਕੀ ਬਣਾ ਕੇ ਦੱਸਿਆ ਜਾਂਦਾ ਵਾ? ਸਾਡੇ ਵਿੱਚ ਸਭ ਤੋਂ ਵੱਡੀ ਗੱਪ ਕਹਾਣੀ ਕੀ ਛੱਡੀ ਗਈ ਕਿ ਇੱਕ ਵਾਰ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਤੇ ਖੀਰ ਵਰਤਾ ਰਹੇ ਸੀ। ਖੀਰ ਵਰਤਾਉਂਦਿਆਂ ਵਰਤਾਉਂਦਿਆਂ ਲਾਗੇ ਸ਼ੇਖ ਫਤਿਹ ਆ ਕੇ ਕਹਿੰਦਾ, ਮੈਨੂੰ ਵੀ ਦਿਓ ਖੀਰ। ਤੇ ਗੁਰੂ ਅਰਜਨ ਦੇਵ ਜੀ ਨੇ ਕਿਹਾ ਕਿ ਖੀਰ ਤੇ ਮੁੱਕ ਗਈ ਆ। ਤੇ ਬਾਅਦ ਵਿੱਚ ਆਖਣਗੇ, ਗੱਪ ਛੱਡ ਦੇਣਗੇ ਵੀ ਲਓ ਜੀ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਵਰਦਾਨ ਦੇ ਦਿੱਤਾ ਵੀ ਤੇਰੇ ਦਰ ਤੋਂ ਕੁੱਤੇ ਵੀ ਖੀਰ ਨਹੀਂ ਖਾਣਗੇ। ਤੇ ਪਰ ਸਾਡੇ ਲੋਕਾਂ ਦੀ ਮਾੜੀ ਕੰਡੀਸ਼ਨ, ਸਾਡੇ ਲੋਕ ਡੱਬੇ ਭਰ ਭਰ ਕੇ ਉੱਥੇ ਖੀਰ ਲੈ ਕੇ ਜਾਣੀ ਸ਼ੁਰੂ ਕਰਤੀ।
ਮਤਲਬ ਖੁਦ ਕੁੱਖ ਨਹੀਂ ਪੜ੍ਹਿਆ ਵੀ ਸ਼ੇਖ ਫਤਿਹ ਨੂੰ ਵਰ ਦਿੱਤਾ ਵੀ ਆ ਕਿ ਨਹੀਂ। ਇੱਕ ਗੱਪ ਸੁਣੀ, ਗੱਪ ਸੁਣ ਕੇ ਤੇ ਚਲੋ ਜੀ ਪੈ ਗਏ ਕੁਰੇ। ਪਤਾ ਕੀ ਕਹਿਣਗੇ, ਇਹ ਜੀ ਸਾਡੇ ਦਾਦਿਆਂ ਪੜਦਾਦਿਆਂ ਨੂੰ ਸਾਨੂੰ ਇਤਿਹਾਸ ਦੱਸਿਆ ਵਾ। ਤੇ ਮੈਂ ਇੱਕ ਬੇਨਤੀ ਕਰਦਾ ਹੁੰਦਾ ਵਾਂ ਵੀ ਆਪਣੇ ਦਾਦਿਆਂ ਪੜਦਾਦਿਆਂ ਨੂੰ ਪੁੱਛ ਹੀ ਲਓ ਵੀ ਦਾਦਾ ਜੀ ਕਿਹੜੀ ਕਿਤਾਬ ਦੇ ਵਿੱਚੋਂ ਇਤਿਹਾਸ ਪੜ੍ਹਿਆ ਜੇ, ਕਿਹੜੇ ਪ੍ਰੋਫੈਸਰ ਦੀ ਲਿਖਤ ਪੜ੍ਹੀ ਆ। ਮੈਂ ਬੇਨਤੀ ਕਰਾਂ ਆਪਣੇ ਦਾਦਿਆਂ ਨੂੰ ਪੁੱਛ ਹੀ ਲਈਏ ਵੀ ਦਾਦਾ ਜੀ ਕਿਹੜੇ ਗ੍ਰੰਥ ਦੇ ਵਿੱਚੋਂ ਇਤਿਹਾਸ ਪੜ੍ਹਿਆ ਜੇ। ਸਾਧ ਸੰਗਤ ਜੀ, ਮੈਂ ਇੱਕ ਬੇਨਤੀ ਕਰਾਂ, ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਿੱਖੀ ਦਾ ਬੂਟਾ ਲਾਇਆ। ਉਸ ਸਮੇਂ ਦੇ ਵਿੱਚ ਸਿੱਖੀ ਦਾ ਬੂਟਾ ਲਾਇਆ, ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਤੱਕ ਆਉਂਦਿਆਂ ਆਉਂਦਿਆਂ ਉਹ ਬੂਟਾ ਇੱਕ ਬੜੇ ਵੱਡੇ ਦਰਖਤ ਦਾ ਰੂਪ ਧਾਰ ਚੁੱਕਾ ਹੈ, ਬੜੇ ਵੱਡੇ ਰੁੱਖ ਦਾ ਰੂਪ ਧਾਰ ਚੁੱਕਾ ਹੈ। ਉਸ ਸਮੇਂ ਦੇ ਵਿੱਚ ਸਖੀ ਸਰਵਰ ਮੱਤ ਦੇ ਲੋਕਾਂ ਨੂੰ, ਉਹਨਾਂ ਦੇ ਵਿੱਚੋਂ ਤੁਹਾਡੇ ਪੀਰ ਜਿਨ੍ਹਾਂ ਨੂੰ ਤੁਸੀਂ ਮੰਨਦੇ ਜੇ, ਜਿਨ੍ਹਾਂ ਦੀਆਂ ਕਬਰਾਂ ਬਣਾ ਕੇ ਤੁਸੀਂ ਮੱਥਾ ਟੇਕਦੇ ਜੇ, ਸ਼ੇਖ ਫਤਿਹ ਵਰਗਿਆਂ ਨੂੰ ਉਹਨਾਂ ਸਮਿਆਂ ਦੇ ਵਿੱਚ ਸਿੱਖੀ ਹਜਮ ਨਾ ਹੋਈ। ਇਹ ਚਿੜਦੇ ਸੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਕੋਲੋਂ। ਕਿਉਂ? ਕਿਉਂਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਹੱਕ ਸੱਚ ਦੀ ਕਮਾਈ ਦੇ ਹੱਕ ਸੱਚ ਦੀ ਕਮਾਈ ਕਰਨੀ ਸਿਖਾ ਰਹੇ ਸੀ। ਗੁਰੂ ਅਰਜਨ ਦੇਵ ਜੀ ਮਹਾਰਾਜ ਲੋਕਾਂ ਨੂੰ ਸੱਚ ਦੇ ਮਾਰਗ ਤੇ ਤੋਰ ਰਹੇ ਸੀ। ਪਰ ਇਹ ਜਿਹੜੇ ਸਖੀ ਸਰਵਰ ਗਏ ਆ, ਇਹਨਾਂ ਨੂੰ ਉਸ ਸਮੇਂ ਦੇ ਵਿੱਚ ਗੁਰੂ ਅਰਜਨ ਦੇਵ ਜੀ ਮਾੜੇ ਲੱਗਣ ਲੱਗ ਪਏ। ਹੁਣ ਸ਼ੇਖ ਫਤਿਹ ਦੀ ਗੱਲ ਕੀਤੀ ਜਾਵੇ ਤੇ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਨੂੰ ਸ਼ਹੀਦ ਕਰਾਉਣ ਵਾਲਾ ਹੀ ਸ਼ੇਖ ਫਤਿਹ ਵਾ। ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ, ਸਭ ਤੋਂ ਵੱਡਾ ਯੋਗਦਾਨ ਤੁਹਾਡੇ ਸ਼ੇਖ ਫਤਿਹ ਦਾ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਉਬਲਦੀ ਦੇਗ ਦੇ ਵਿੱਚ ਉਬਾਲਿਆ ਗਿਆ, ਸਰੀਰ ਦੇ ਉੱਪਰ ਛਾਲੇ ਪੈ ਗਏ ਗੁਰੂ ਸਾਹਿਬ ਦੇ, ਸਭ ਤੋਂ ਵੱਡਾ ਯੋਗਦਾਨ ਤੁਹਾਡੇ ਸ਼ੇਖ ਫਤਿਹ ਦਾ ਹੈ। ਹੁਣ ਮੈਂ ਇੱਕ ਬੇਨਤੀ ਕਰਾਂ, ਕਈਆਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚ ਗਈ ਹੋਊਗੀ ਵੀ ਲਓ ਜੀ ਬਾਬਾ ਸ਼ੇਖ ਫਤਿਹ ਦੀ ਨਿੰਦਿਆ ਕਰਤੀ ਆ, ਪਹੁੰਚੀ ਹੋਊਗੀ ਨਾ। ਖੈਰ ਉਹਨਾਂ ਲੋਕਾਂ ਨੂੰ ਮੈਂ ਇੱਕ ਜਵਾਬ ਦੇ ਦੇਵਾਂ। ਪੋਹ ਮਹੀਨੇ ਦੇ ਵਿੱਚ ਅਸੀਂ ਇਤਿਹਾਸ ਸੁਣਾਵਾਂਗੇ ਕਿ ਸੂਬੇ ਸਰਹੰਦ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰਾਂ ਨੂੰ ਸ਼ਹੀਦ ਕਰਾਇਆ, ਤੇ ਕੀ ਤਾਂ ਤੁਸੀਂ ਤਾਂ ਵੀ ਕਹਿ ਦੋਗੇ ਕਿ ਲਓ ਜੀ ਸੂਬੇ ਸਰਹੰਦ ਦੀ ਨਿੰਦਿਆ ਕਰਤੀ ਆ। ਸੁੱਚਾ ਨੰਦ ਨੇ ਕਿਹਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰਾਂ ਨੂੰ ਕਿ ਸੱਪ ਦੇ ਬੱਚੇ ਸੱਪ ਹੀ ਹੁੰਦੇ ਆ, ਕੀ ਅਸੀਂ ਪੋਹ ਮਹੀਨੇ ਦੇ ਵਿੱਚ ਉਹ ਵਾਲਾ ਇਤਿਹਾਸ ਸੁਣਾਵਾਂਗੇ ਤੇ ਕੀ ਤੁਸੀਂ ਤਾਂ ਵੀ ਆਖੋਗੇ ਕਿ ਸੁੱਚੇ ਨੰਦ ਦੀ ਨਿੰਦਿਆ ਕੀਤੀ ਆ? ਅਸੀਂ ਕਵਾਂਗੇ ਕਿ ਜ਼ਕਰੀਆ ਖਾਨ ਨੇ ਭਾਈ ਤਾਰੂ ਸਿੰਘ ਜੀ ਨੂੰ ਸ਼ਹੀਦ ਕਰਵਾਇਆ, ਭਾਈ ਤਾਰੂ ਸਿੰਘ ਦਾ ਖੋਪਰ ਲਵਾਇਆ, ਤੇ ਕੀ ਤੁਸੀਂ ਤਾਂ ਵੀ ਕਹਿ ਦੋਗੇ ਕਿ ਜ਼ਕਰੀਆ ਖਾਨ ਦੀ ਨਿੰਦਿਆ ਕੀਤੀ ਹੈ? ਅਸੀਂ ਕਵਾਂਗੇ ਕਿ ਸਾਂਸਲ ਬੇਗ ਤੇ ਬਾਂਸਲ ਬੇਗ ਸਮਾਣੇ ਦੇ ਜਲਾਦ, ਉਹਨਾਂ ਨੇ ਗੁਰੂ ਦੇ ਪੁੱਤਰਾਂ ਨੂੰ ਸ਼ਹੀਦ ਕੀਤਾ, ਨੀਹਾਂ ਚਿਣੀਆਂ, ਦੀਵਾਰ ਚਿਣੀ, ਤੇ ਕੀ ਤੁਸੀਂ ਫੇਰ ਵੀ ਕਹਿ ਦੋਗੇ ਕਿ ਉਹਨਾਂ ਨੇ ਨਿੰਦਿਆ ਕੀਤੀ ਹੈ? ਕਈਆਂ ਦੇ ਮਨ ਦੇ ਵਿੱਚ ਇੱਕ ਸਵਾਲ ਆਉਣਾ ਵਾ ਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਆ। ਤੁਹਾਡੀ ਗੱਲ ਨਾਲ ਮੈਂ ਸੌ ਪਰਸੈਂਟ ਸਹਿਮਤ ਹਾਂ ਕਿ ਪੰਜਾਬ ਦੀ ਧਰਤੀ ਬਿਲਕੁਲ ਗੁਰੂਆਂ ਪੀਰਾਂ ਦੀ ਧਰਤੀ ਆ, ਪਰ ਬੇਨਤੀ ਕਰਾਂ, ਪੀਰ ਕਿਹਨਾਂ ਨੂੰ ਕਿਹਾ ਵਾ? ਪੀਰ ਕਿਹਾ ਵਾ ਸਾਈਂ ਮੀਆਂ ਮੀਰ ਵਰਗਿਆਂ ਨੂੰ, ਪੀਰ ਕਿਹਾ ਵਾ ਪੀਰ ਬੁੱਧੂ ਸ਼ਾਹ ਜੀ ਵਰਗਿਆਂ ਨੂੰ, ਪੀਰ ਕਿਹਾ ਵਾ ਬੁੱਢਣ ਸ਼ਾਹ ਜੀ ਵਰਗਿਆਂ ਨੂੰ, ਬੁੱਲੇ ਸ਼ਾਹ ਜੀ ਵਰਗਿਆਂ ਨੂੰ। ਕਈਆਂ ਦੇ ਮਨ ਦੇ ਵਿੱਚ ਇੱਕ ਨੇ ਮੈਨੂੰ ਫੋਨ ਵੀ ਲਾਇਆ ਸੀ, ਉਹ ਮੈਨੂੰ ਕਹਿੰਦਾ ਕਿ ਭਗਤ ਕਬੀਰ ਜੀ ਵੀ ਤੇ ਹੋਏ ਆ, ਭਗਤ ਫਰੀਦ ਜੀ ਵੀ ਤੇ ਹੋਏ ਆ। ਮੈਂ ਕਿਹਾ ਤੁਹਾਡੀ ਮੱਤ ਮਾਰੀ ਗਈ ਆ, ਤੁਸੀਂ ਭਗਤ ਕਬੀਰ ਜੀ ਵਰਗਿਆਂ ਨੂੰ, ਭਗਤ ਫਰੀਦ ਜੀ ਵਰਗਿਆਂ ਨੂੰ, ਤੁਸੀਂ ਪੀਰ ਬੁੱਢਣ ਸ਼ਾਹ ਜੀ ਵਰਗਿਆਂ ਨੂੰ, ਬੁੱਲੇ ਸ਼ਾਹ, ਸਾਈਂ ਮੀਆਂ ਮੀਰ ਜੀ ਵਰਗਿਆਂ ਨੂੰ, ਗਨੀ ਖਾਂ ਨਬੀ ਖਾਂ ਵਰਗਿਆਂ ਨੂੰ ਆ ਸ਼ੇਖ ਫਤਿਹ ਹੋਣਾਂ ਨਾਲ ਲਾ ਦੋਗੇ? ਮੈਂ ਬੇਨਤੀ ਕਰਾਂ, ਸ਼ੇਖ ਫਤਿਹ ਸਾਡੇ ਗੁਰੂਆਂ ਦਾ ਵੈਰੀ ਹੀ, ਪਰ ਪੀਰ ਬੁੱਲੇ ਸ਼ਾਹ, ਬੁੱਢਣ ਸ਼ਾਹ ਜੀ, ਸਾਈਂ ਮੀਆਂ ਮੀਰ, ਗਨੀ ਖਾਂ ਨਬੀ ਖਾਂ, ਇਹ ਸਾਡੇ ਗੁਰੂਆਂ ਦੇ ਵੈਰੀ ਨਹੀਂ ਸੀ। ਇਹ ਸਾਡੇ ਗੁਰੂਆਂ ਦੇ ਭਗਤ ਹੋਏ ਆ, ਸਾਡੇ ਗੁਰੂਆਂ ਦੇ ਨਾਲ ਜੁੜੇ ਆ ਇਹ। ਤੇ ਪਰ ਜਿਹੜਾ ਸ਼ੇਖ ਫਤਿਹ ਵਾ, ਉਹਨੇ ਸਗੋਂ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਾਇਆ। ਪਰ ਸਾਡੇ ਲੋਕਾਂ ਦੀ ਅੱਜ ਕੱਲ੍ਹ ਨਾ ਆਦਤ ਬਣ ਚੁੱਕੀ ਹੈ ਇੱਕ ਕਿ ਖੋਤੇ ਵੀ ਉਸੇ ਕਿੱਲੇ ਨਾਲ ਬੰਨ੍ਹਦੇ ਨੇ, ਘੋੜੇ ਵੀ ਉਸੇ ਕਿੱਲੇ ਨਾਲ ਬੰਨ੍ਹਦੇ ਨੇ, ਊਠ ਵੀ ਉਸੇ ਕਿੱਲੇ ਨਾਲ ਬੰਨ੍ਹਦੇ ਨੇ, ਮੱਝਾਂ ਵੀ ਉਸੇ ਤੇ ਬੰਨ੍ਹ ਦੇਣੀਆਂ, ਮਾੜਿਆਂ ਨੂੰ ਵੀ ਉਸੇ ਨਾਲ ਬੰਨੀ ਜਾਣਾ, ਚੰਗਿਆਂ ਨੂੰ ਵੀ ਉਸੇ ਨਾਲ ਬੰਨੀ ਜਾਣਾ। ਮੈਂ ਬੇਨਤੀ ਕਰ ਦਵਾਂ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ, ਤੁਸੀਂ ਤਰਨਤਾਰਨ ਸਾਹਿਬ ਵੇਖੋ, ਤਰਨਤਾਰਨ ਸਾਹਿਬ ਸ਼੍ਰੀ ਦਰਬਾਰ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਿਉਂ ਬਣਵਾਇਆ ਸੀ? ਉਹ ਸਖੀ ਸਰਵਰੀਆਂ ਨੂੰ ਠੱਲ ਪਾਉਣ ਦੇ ਲਈ ਬਣਾਇਆ ਸੀ। ਪਰ ਅੱਜ ਸਾਡੇ ਲੋਕ ਖੀਰ ਦਾ ਡੱਬਾ ਭਰ ਲੈਣਗੇ, ਸ਼ੇਖ ਫਤਿਹ ਜਾ ਕੇ ਚੜਾ ਆਉਣਗੇ, ਸ਼ੇਖ ਫਤਿਹੋਂ ਡੱਬਾ ਚੜਾ ਸ਼ੇਖ ਫਤਿਹੋਂ ਡੱਬਾ ਖਾਲੀ ਕਰਕੇ ਆਉਂਦੀ ਵਾਰੀ ਖਾਲੀ ਡੱਬਾ ਭੜਕਾਉਂਦੇ ਤਰਨਤਾਰਨ ਵੀ ਮੱਥਾ ਟੇਕ ਜਾਣਗੇ, ਇੱਥੇ ਵੀ ਲਾਮਾ ਜਿਹਾ ਲਾ ਹੀ ਜਾਈਏ ਇੱਕ ਵਾਰੀ। ਸਾਧ ਸੰਗਤ ਜੀ, ਇਹ ਸਿੱਖੀ ਨੀ ਗੀ। ਤੇ ਜੇ ਮੈਂ ਪਹਿਲਾਂ ਬੇਨਤੀ ਕਰਦੀ ਆ, ਜੇ ਤੁਹਾਡੀ ਜ਼ਮੀਰ ਮਰ ਚੁੱਕੀ ਆ, ਜੇਕਰ ਸ਼ੇਖ ਫਤਿਹ ਨੂੰ ਮੰਨਣਾ ਵਾ ਤੇ ਫਿਰ ਮੰਨੋ ਜਾ ਕੇ ਔਰੰਗਜ਼ੇਬ ਨੂੰ ਵੀ ਮੰਨੋ, ਜੇਕਰ ਸ਼ੇਖ ਫਤਿਹ ਨੂੰ ਮੰਨਣਾ ਵਾ ਤੇ ਜਾ ਕੇ ਵਜ਼ੀਰ ਖਾਨ ਨੂੰ ਵੀ ਮੰਨੋ, ਜ਼ਕਰੀਆ ਖਾਨ ਨੂੰ ਵੀ ਮੰਨੋ। ਜੇਕਰ ਸ਼ੇਖ ਫਤਿਹ ਨੂੰ ਮੰਨਣਾ ਵਾ ਤੇ ਔਰੰਗਜ਼ੇਬ ਵਰਗਿਆਂ ਨੂੰ, ਸਾਸਲ ਬੇਗ ਬਾਸਲ ਬੇਗ ਵਰਗਿਆਂ ਨੂੰ ਵੀ ਮੰਨੋ।
ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਣ ਨਾ ਜਾਈ। ਦੁਬਿਧਾ ਨਾ ਪੜੋ, ਦੁਬਿਧਾ ਵਿੱਚ ਨਾ ਫਸੋ, ਦੋ ਬੇੜੀਆਂ 'ਚ ਪੈਰ ਨਾ ਰੱਖੋ। ਹਰ ਬਿਨ ਹੋਰ ਨਾ ਪੂਜੋ, ਹਰੀ ਦੇ ਨਾਮ ਤੋਂ ਬਿਨਾਂ ਇੱਕ ਅਕਾਲ ਪੁਰਖ ਦੇ ਇਲਾਵਾ ਕਿਸੇ ਹੋਰ ਨੂੰ ਨਾ ਪੂਜੋ। ਮੜੇ ਮਸਾੜ ਨਾ ਜਾਈ, ਕਿਸੇ ਕਬਰ ਤੇ ਕਿਸੇ ਮੜੀ ਤੇ ਨਾ ਜਾਓ, ਉੱਥੇ ਜਾ ਕੇ ਸਿਰ ਨਾ ਝੁਕਾਓ।